ਮੈਂ ਐਸ ਐਸ ਜੈਨ ਸਭਾ ਕਿਚਲੂ ਨਗਰ ਦਾ ਸਹਿ ਮੰਤਰੀ ਗੌਰਵ ਜੈਨ ਅੱਜ ਸ਼੍ਰੀ ਮਨੋਹਰ ਮੁਨੀ ਜੀ ਮਹਾਰਾਜ ਦੇ ਸੁਸ਼ਿਸ਼ਯ ਉਪ ਪ੍ਰਵਰਤਕ ਸ਼੍ਰੀ ਪਿਊਸ਼ ਮੁਨੀ ਜੀ ਮਹਾਰਾਜ ਦੇ ਸਾਨਿਧਿ ਦੇ ਵਿੱਚ ਸਰਵ ਧਰਮ ਸੰਮੇਲਨ ਗੁਰੂ ਨਾਨਕ ਭਵਨ ਵਿਖੇ ਮਨਾਇਆ ਜਾ ਰਿਹਾ ਹੈ। ਮੈਂ ਇਸ ਦੇ ਵਿੱਚ ਤੁਹਾਨੂੰ ਸਭ ਨੂੰ ਇਹ ਦੱਸਣਾ ਚਾਹੁੰਦਾ ਕਿ ਗੁਰਦੇਵ ਜੀ ਨੇ ਸਭ ਧਰਮਾਂ ਨੂੰ ਆਪਣੇ ਨਾਲ ਇਕੱਠਾ ਲੈ ਕੇ ਇਹ ਉਪਰਾਲਾ ਕੀਤਾ ਹੈ। ਇਹ ਗੁਰਦੇਵ ਹਰ ਸਾਲ ਸਾਰੇ ਧਰਮਾਂ ਦੇ ਸਿੱਖ, ਹਿੰਦੂ, ਮੁਸਲਮਾਨ, ਈਸਾਈ, ਸਭ ਧਰਮਾਂ ਦੇ ਗੁਰੂਆਂ ਨੂੰ ਲੈ ਕੇ ਉਹ ਇੱਕ ਇੱਕ ਸਮਾਗਮ ਕਰਦੇ ਹੈ, ਜਿਹਦੇ ਵਿੱਚ ਭਾਰਤ ਦੇ ਵਿੱਚ ਜਿੰਨੇ ਵੀ ਧਰਮ ਨੇ ਸਭ ਨੂੰ ਇਕੱਠਾ ਨਾਲ ਲੈ ਕੇ ਚੱਲਣ ਦੀ ਪ੍ਰੇਰਣਾ ਦਿੰਦੇ ਹੈ। ਮੈਂ ਸਭ ਨੂੰ ਇਹ ਕਹਿਣਾ ਹੈ ਕਿ ਸਭ ਧਰਮ ਦੇ ਜਿੰਨੇ ਵੀ ਧਰਮ ਦੇ ਲੋਕ ਨੇ, ਸਭ ਆਪਣੀ ਆਪਣੀ ਜਿਹੜੀ ਧਰਮ ਦੀ ਉਹ ਹੈ, ਇੱਕੋ ਸਟੇਜ ਤੇ ਲਿਆ ਕੇ ਮਹਾਰਾਜ ਜੀ ਨੇ ਜਿਹੜਾ ਉਪਰਾਲਾ ਕੀਤਾ, ਬਹੁਤ ਹੀ ਵਧੀਆ ਉਪਰਾਲਾ। ਬਸ, ਧੰਨਵਾਦ।
ਮੈਂ ਰਾਜਕੁਮਾਰ ਜੈਨ, ਐਸ ਐਸ ਜੈਨ ਸਭਾ ਕਿਸ਼ਨ ਨਗਰ ਵੱਲੋਂ ਅੱਜ ਦੇ ਫੰਕਸ਼ਨ ਬਾਰੇ ਦੱਸਣਾ ਚਾਹੁੰਦਾ ਕਿ ਅੱਜ ਦਾ ਉਪਰਾਲਾ ਸ਼੍ਰੀ ਪਿਊਸ਼ ਮੁਨੀ ਜੀ ਮਹਾਰਾਜ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਜੈਨ ਧਰਮ ਦੇ ਨਾਲ ਨਾਲ ਬਾਕੀ ਸਾਰੇ ਧਰਮ ਵਾਲੇ ਵੀ ਇਹਦੇ ਨਾਲ ਚੱਲਣ, ਕਿਉਂਕਿ ਸਭ ਧਰਮਾਂ ਦਾ ਸਾਰ ਇੱਕੋ ਹੀ ਹੈ। ਉਹੀ ਗੱਲ ਸਮਝਾਉਣੀ ਚਾਹੁੰਦੇ ਹਾਂ ਕਿ ਆਪਾਂ ਸਾਰੇ ਅਲੱਗ-ਅਲੱਗ ਹੋਣ ਦੀ ਬਜਾਏ ਸਾਰੇ ਇੱਕੋ ਪਲੇਟਫਾਰਮ ਦੇ ਉੱਪਰ ਚੱਲੀਏ ਤੇ ਸਾਰੇ ਇੱਕੋ ਜਿਹੇ ਸਰ- ਹਰ ਪਰਮਾ- ਹਰ ਬੰਦੇ ਦਾ ਇਹੀ ਉਪਲਕਸ਼ ਹੈ ਕਿ ਹਰ ਆਤਮਾ ਨੇ ਪਰਮਾਤਮਾ ਬਣਨਾ ਹੈ। ਇਸ ਕਰਕੇ ਹਰ ਉਹ ਚਾਹੁੰਦੇ ਨੇ ਕਿ ਸਾਰੇ ਧਰਮ ਨਾਲ ਨਾਲ ਮਿਲ ਕੇ ਚੱਲਣ, ਕਿਉਂਕਿ ਇਸ ਤੋਂ ਵਧੀਆ ਭਲਾਈ ਦਾ ਕੰਮ ਹੋਰ ਕੋਈ ਨਹੀਂ ਹੈ। ਤੇ ਉਹ ਇਸੇ ਲਈ ਉਹ ਹਰ ਸਾਲ ਇਹ ਵਾਲਾ ਸਮਾਗਮ ਕਰਦੇ ਨੇ ਕਿ ਵੀ ਸਾਰੇ ਧਰਮਾਂ ਦੇ ਬੰਦੇ ਆਣ, ਸਾਡੇ ਤਾਂ ਜੈਨ ਧਰਮ ਨੂੰ ਸਮਝ ਪਾਣ ਤੇ ਬਾਕੀ ਧਰਮਾਂ ਨੂੰ ਸਮਝ, ਬਾਕੀ ਧਰਮ ਵਾਲੇ ਆਪਣੇ ਧਰਮ ਸਮਝਾਉਣ ਪਾਣ, ਤਾਂ ਕਿ ਇਹ ਸਾਰ ਦੇ ਬਾਰੇ ਹਰ ਬੰਦਾ ਸਮਝ ਪਾਏ ਕਿ ਸਭ ਧਰਮਾਂ ਦਾ ਵਿਕਾਸ ਹੋ ਸਕੇ।
ਵਿਮਲ ਜੈਨ, ਜਲੰਧਰ ਤੋਂ ਆਇਆ ਜੀ। ਪਿਊਸ਼ ਮੁਨੀ ਜੀ ਮਹਾਰਾਜ ਸਾਹਿਬ, ਭਾਰਤ ਸੰਤ ਗੌਰਵ ਪਿਊਸ਼ ਮੁਨੀ ਜੀ, ਉਹਨਾਂ ਦੇ ਗੁਰੂ ਜੀ ਵਾਚਨਾਚਾਰਿਆ ਵਰਿਸ਼ਠ ਉਪਾਧਿਆਇ ਸ਼੍ਰੀ ਮਨੋਹਰ ਮੁਨੀ ਜੀ ਮਹਾਰਾਜ ਦੇ ਅਠਾਨਵੇਂ ਜਨਮ ਦਿਨ ਤੇ ਅੱਜ ਸਰਵ ਧਰਮ ਸੰਮੇਲਨ ਇੱਥੇ ਕਰਵਾ ਰਹੇ ਆ। ਉਹਨਾਂ ਦੇ ਮਨ 'ਚ ਇੱਕੋ ਹੀ ਗੱਲ ਹੈ ਕਿ ਆਪਸ ਦੇ ਵਿੱਚ ਭਾਈਚਾਰਾ, ਪ੍ਰੇਮ ਪਿਆਰ ਵਧੇ ਲੋਕਾਂ ਦਾ ਔਰ ਲੋਕ ਧਰਮ ਦੀ ਰਾਹ ਤੇ ਚੱਲਣ।
ਧਰਮ ਦੀ ਰਾਹ ਤੇ ਚੱਲਣ। ਜੋ ਵੀ ਇਹਨਾਂ ਨੇ ਪ੍ਰਕਿਰਤਿਕ ਆਪਦਾ, ਕੋਈ ਹੋਰ ਜਿਹੜੀਆਂ ਇੱਦਾਂ ਦੀਆਂ ਕੋਈ ਕਠਿਨਾਈਆਂ ਆਉਂਦੀਆਂ, ਉਹਨਾਂ ਸਾਰੇ ਮਿਲ ਕੇ ਮੁਕਾਬਲਾ ਕਰਨ ਔਰ ਸਾਰਿਆਂ ਨੂੰ ਆਪਸੀ ਭਾਈਚਾਰੇ ਦਾ, ਆਪਸੀ ਪ੍ਰੇਮ ਪਿਆਰ ਦਾ, ਆਪਸੀ ਸਮਰਪਣ ਭਾਵ ਦਾ ਸਾਰਿਆਂ ਨੂੰ ਇਹ ਸੰਦੇਸ਼ ਦਿੰਦੇ ਆ। ਬਹੁਤ ਵੱਡੇ ਵੱਡੇ ਕੰਮ ਕਰ ਰਹੇ ਨੇ ਪਿਊਸ਼ ਮੁਨੀ ਜੀ ਆਪਣੇ ਗੁਰੂ ਜੀ ਦੀ ਯਾਦ ਦੇ ਵਿੱਚ ਹੀ। ਇਹਨਾਂ ਨੇ ਕਰਨਾਲ ਦੇ ਵਿੱਚ ਆਰਾਧਨਾ ਕੇਂਦਰ ਬਣਾਇਆ। ਕਰਨਾਲ ਦੇ ਵਿੱਚ ਇਹਨਾਂ ਨੇ ਇੱਕ ਬਹੁਤ ਵੱਡਾ ਮਲਟੀ ਸਪੈਸ਼ਲਟੀ ਹਸਪੀਟਲ ਬਣਾਇਆ, ਜਿਹਦੇ ਵਿੱਚ ਬਹੁਤ ਜ਼ਰੂਰਤਮੰਦ ਰੋਗੀਆਂ ਦਾ ਸਾਰਾ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ। ਔਰ ਜਿਹੜੇ ਜਿਹੜੇ ਸ਼ਹਿਰ ਵੀ ਜਾਂਦੇ ਨੇ, ਉੱਥੇ ਦੇ ਲੋਕਾਂ ਨੂੰ ਨਾਲ ਜੋੜ ਕੇ ਸਿਰਫ ਭਾਈਚਾਰੇ ਦਾ ਹੀ ਜ਼ਿਆਦਾ ਸੰਦੇਸ਼ ਦਿੰਦੇ ਨੇ ਕਿ ਆਪਸੀ ਪ੍ਰੇਮ ਰਹੇਗਾ ਤਾਂ ਸਾਰੀ ਦੁਨੀਆ ਖੁਸ਼ ਰਹੇਗੀ। ਸਾਡੇ ਭਗਵਾਨ ਮਹਾਂਵੀਰ ਸਵਾਮੀ ਦਾ ਜਿਹੜਾ ਸੰਦੇਸ਼ ਹੈ ਅਹਿੰਸਾ, ਅਨੇਕਾਂਤਵਾਦ ਤੇ ਅਪਰਿਗ੍ਰਹਿ ਦਾ, ਉਹਦੇ ਮੁਤਾਬਕ ਸਾਰਿਆਂ ਨੂੰ ਮੈਤਰੀ ਭਾਵ, ਕਰੁਣਾ ਭਾਵ ਔਰ ਆਪਸੀ ਮਧਿਅਸਥ ਭਾਵ, ਪ੍ਰਮੋਦ ਭਾਵ, ਇੱਕ ਦੂਸਰੇ ਨੂੰ ਦੇਖ ਕੇ, ਵਧਦਿਆਂ ਦੇਖ ਕੇ ਖੁਸ਼ ਹੋਣਾ, ਇਹ ਸੰਦੇਸ਼ ਦਿੰਦੇ ਸਾਰਿਆਂ ਨੂੰ। ਹਾਂਜੀ।
ਮੈਂ ਐਸ ਐਸ ਜੈਨ ਸਭਾ ਕਿਚਲੂ ਨਗਰ ਦਾ ਸਹਿ ਮੰਤਰੀ ਗੌਰਵ ਜੈਨ ਅੱਜ ਸ਼੍ਰੀ ਮਨੋਹਰ ਮੁਨੀ ਜੀ ਮਹਾਰਾਜ ਦੇ ਸੁਸ਼ਿਸ਼ਯ ਉਪ ਪ੍ਰਵਰਤਕ ਸ਼੍ਰੀ ਪਿਊਸ਼ ਮੁਨੀ ਜੀ ਮਹਾਰਾਜ ਦੇ ਸਾਨਿਧਿ ਦੇ ਵਿੱਚ ਸਰਵ ਧਰਮ ਸੰਮੇਲਨ ਗੁਰੂ ਨਾਨਕ ਭਵਨ ਵਿਖੇ ਮਨਾਇਆ ਜਾ ਰਿਹਾ ਹੈ। ਮੈਂ ਇਸ ਦੇ ਵਿੱਚ ਤੁਹਾਨੂੰ ਸਭ ਨੂੰ ਇਹ ਦੱਸਣਾ ਚਾਹੁੰਦਾ ਕਿ ਗੁਰਦੇਵ ਜੀ ਨੇ ਸਭ ਧਰਮਾਂ ਨੂੰ ਆਪਣੇ ਨਾਲ ਇਕੱਠਾ ਲੈ ਕੇ ਇਹ ਉਪਰਾਲਾ ਕੀਤਾ ਹੈ। ਇਹ ਗੁਰਦੇਵ ਹਰ ਸਾਲ ਸਾਰੇ ਧਰਮਾਂ ਦੇ ਸਿੱਖ, ਹਿੰਦੂ, ਮੁਸਲਮਾਨ, ਈਸਾਈ, ਸਭ ਧਰਮਾਂ ਦੇ ਗੁਰੂਆਂ ਨੂੰ ਲੈ ਕੇ ਉਹ ਇੱਕ ਇੱਕ ਸਮਾਗਮ ਕਰਦੇ ਹੈ, ਜਿਹਦੇ ਵਿੱਚ ਭਾਰਤ ਦੇ ਵਿੱਚ ਜਿੰਨੇ ਵੀ ਧਰਮ ਨੇ ਸਭ ਨੂੰ ਇਕੱਠਾ ਨਾਲ ਲੈ ਕੇ ਚੱਲਣ ਦੀ ਪ੍ਰੇਰਣਾ ਦਿੰਦੇ ਹੈ। ਮੈਂ ਸਭ ਨੂੰ ਇਹ ਕਹਿਣਾ ਹੈ ਕਿ ਸਭ ਧਰਮ ਦੇ ਜਿੰਨੇ ਵੀ ਧਰਮ ਦੇ ਲੋਕ ਨੇ, ਸਭ ਆਪਣੀ ਆਪਣੀ ਜਿਹੜੀ ਧਰਮ ਦੀ ਉਹ ਹੈ, ਇੱਕੋ ਸਟੇਜ ਤੇ ਲਿਆ ਕੇ ਮਹਾਰਾਜ ਜੀ ਨੇ ਜਿਹੜਾ ਉਪਰਾਲਾ ਕੀਤਾ, ਬਹੁਤ ਹੀ ਵਧੀਆ ਉਪਰਾਲਾ। ਬਸ, ਧੰਨਵਾਦ।
ਮੈਂ ਰਾਜਕੁਮਾਰ ਜੈਨ, ਐਸ ਐਸ ਜੈਨ ਸਭਾ ਕਿਸ਼ਨਗਰ ਵੱਲੋਂ ਅੱਜ ਦੇ ਫੰਕਸ਼ਨ ਬਾਰੇ ਦੱਸਣਾ ਚਾਹੁੰਦਾ ਕਿ ਅੱਜ ਦਾ ਉਪਰਾਲਾ ਸ਼੍ਰੀ ਪਿਊਸ਼ ਮੁਨੀ ਜੀ ਮਹਾਰਾਜ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਜੈਨ ਧਰਮ ਦੇ ਨਾਲ ਨਾਲ ਬਾਕੀ ਸਾਰੇ ਧਰਮ ਵਾਲੇ ਵੀ ਇਹਦੇ ਨਾਲ ਚੱਲਣ, ਕਿਉਂਕਿ ਸਭ ਧਰਮਾਂ ਦਾ ਸਾਰ ਇੱਕੋ ਹੀ ਹੈ। ਉਹੀ ਗੱਲ ਸਮਝਾਉਣੀ ਚਾਹੁੰਦੇ ਹਾਂ ਕਿ ਆਪਾਂ ਸਾਰੇ ਅਲੱਗ-ਅਲੱਗ ਹੋਣ ਦੀ ਬਜਾਏ ਸਾਰੇ ਇੱਕੋ ਪਲੇਟਫਾਰਮ ਦੇ ਉੱਪਰ ਚੱਲੀਏ ਤੇ ਸਾਰੇ ਇੱਕੋ ਜਗ੍ਹਾ। ਹਰ ਪਰਮਾ ਹਰ ਬੰਦੇ ਦਾ ਇਹੀ ਉਪਲਕਸ਼ ਹੈ ਕਿ ਹਰ ਆਤਮਾ ਨੇ ਪਰਮਾਤਮਾ ਬਣਨਾ ਹੈ। ਇਸ ਕਰਕੇ ਹਰ ਉਹ ਚਾਹੁੰਦੇ ਨੇ ਕਿ ਸਾਰੇ ਧਰਮ ਨਾਲ ਨਾਲ ਮਿਲ ਕੇ ਚੱਲਣ, ਕਿਉਂਕਿ ਇਸ ਤੋਂ ਵਧੀਆ ਭਲਾਈ ਦਾ ਕੰਮ ਹੋਰ ਕੋਈ ਨਹੀਂ ਹੈ। ਤੇ ਉਹ ਇਸੇ ਲਈ ਉਹ ਹਰ ਸਾਲ ਇਹ ਵਾਲਾ ਸਮਾਗਮ ਕਰਦੇ ਨੇ ਕਿ ਵੀ ਸਾਰੇ ਧਰਮਾਂ ਦੇ ਬੰਦੇ ਆਣ, ਸਾਡੇ ਤਾਂ ਜੈਨ ਧਰਮ ਨੂੰ ਸਮਝ ਪਾਣ ਤੇ ਬਾਕੀ ਧਰਮਾਂ ਨੂੰ ਸਮਝ, ਬਾਕੀ ਧਰਮ ਵਾਲੇ ਆਪਣੇ ਧਰਮ ਸਮਝਾਉਣ ਪਾਣ, ਤਾਂ ਕਿ ਇਹ ਸਾਰ ਦੇ ਬਾਰੇ ਹਰ ਬੰਦਾ ਸਮਝ ਪਾਏ ਕਿ ਸਭ ਧਰਮਾਂ ਦਾ ਵਿਕਾਸ ਹੋ ਸਕੇ।
ਵਿਮਲ ਜੈਨ, ਜਲੰਧਰ ਤੋਂ ਆਇਆ ਜੀ। ਪਿਊਸ਼ ਮੁਨੀ ਜੀ ਮਹਾਰਾਜ ਸਾਹਿਬ, ਭਾਰਤ ਸੰਤ ਗੌਰਵ ਪਿਊਸ਼ ਮੁਨੀ ਜੀ, ਉਹਨਾਂ ਦੇ ਗੁਰੂ ਜੀ ਵਾਚਨਾਚਾਰਿਆ ਵਰਿਸ਼ਠ ਉਪਾਧਿਆਇ ਸ਼੍ਰੀ ਮਨੋਹਰ ਮੁਨੀ ਜੀ ਮਹਾਰਾਜ ਦੇ ਅਠਾਨਵੇਂ ਜਨਮ ਦਿਨ ਤੇ ਅੱਜ ਸਰਵ ਧਰਮ ਸੰਮੇਲਨ ਇੱਥੇ ਕਰਵਾ ਰਹੇ ਆ। ਉਹਨਾਂ ਦੇ ਮਨ 'ਚ ਇੱਕੋ ਹੀ ਗੱਲ ਹੈ ਕਿ ਆਪਸ ਦੇ ਵਿੱਚ ਭਾਈਚਾਰਾ, ਪ੍ਰੇਮ ਪਿਆਰ ਵਧੇ ਲੋਕਾਂ ਦਾ ਔਰ ਲੋਕ ਧਰਮ ਦੀ ਰਾਹ ਤੇ ਚੱਲਣ, ਧਰਮ ਦੀ ਰਾਹ ਤੇ ਚੱਲਣ। ਜੋ ਵੀ ਇਹਨਾਂ ਨੇ ਪ੍ਰਕਿਰਤਿਕ ਆਪਦਾ, ਕੋਈ ਹੋਰ ਜਿਹੜੀਆਂ ਇੱਦਾਂ ਦੀਆਂ ਕੋਈ ਕਠਿਨਾਈਆਂ ਆਉਂਦੀਆਂ, ਉਹਨਾਂ ਸਾਰੇ ਮਿਲ ਕੇ ਮੁਕਾਬਲਾ ਕਰਨ ਔਰ ਸਾਰਿਆਂ ਨੂੰ ਆਪਸੀ ਭਾਈਚਾਰੇ ਦਾ, ਆਪਸੀ ਪ੍ਰੇਮ ਪਿਆਰ ਦਾ, ਆਪਸੀ ਸਮਰਪਣ ਭਾਵ ਦਾ ਸਾਰਿਆਂ ਨੂੰ ਇਹ ਸੰਦੇਸ਼ ਦਿੰਦੇ ਆ। ਬਹੁਤ ਵੱਡੇ ਵੱਡੇ ਕੰਮ ਕਰ ਰਹੇ ਨੇ ਪਿਊਸ਼ ਮੁਨੀ ਜੀ ਆਪਣੇ ਗੁਰੂ ਜੀ ਦੀ ਯਾਦ ਦੇ ਵਿੱਚ ਹੀ। ਇਹਨਾਂ ਨੇ ਕਰਨਾਲ ਦੇ ਵਿੱਚ ਆਰਾਧਨਾ ਕੇਂਦਰ ਬਣਾਇਆ। ਕਰਨਾਲ ਦੇ ਵਿੱਚ ਇਹਨਾਂ ਨੇ ਇੱਕ ਬਹੁਤ ਵੱਡਾ ਮਲਟੀ ਸਪੈਸ਼ਲਟੀ ਹਸਪੀਟਲ ਬਣਾਇਆ, ਜਿਹਦੇ ਵਿੱਚ ਬਹੁਤ ਜ਼ਰੂਰਤਮੰਦ ਰੋਗੀਆਂ ਦਾ ਸਾਰਾ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ। ਔਰ ਜਿਹੜੇ ਜਿਹੜੇ ਸ਼ਹਿਰ ਵੀ ਜਾਂਦੇ ਨੇ, ਉੱਥੇ ਦੇ ਲੋਕਾਂ ਨੂੰ ਨਾਲ ਜੋੜ ਕੇ ਸਿਰਫ ਭਾਈਚਾਰੇ ਦਾ ਹੀ ਜ਼ਿਆਦਾ ਸੰਦੇਸ਼ ਦਿੰਦੇ ਨੇ ਕਿ ਆਪਸੀ ਪ੍ਰੇਮ ਰਹੇਗਾ ਤਾਂ ਸਾਰੀ ਦੁਨੀਆ ਖੁਸ਼ ਰਹੇਗੀ। ਸਾਡੇ ਭਗਵਾਨ ਮਹਾਂਵੀਰ ਸਵਾਮੀ ਦਾ ਜਿਹੜਾ ਸੰਦੇਸ਼ ਹੈ ਅਹਿੰਸਾ, ਅਨੇਕਾਂਤਵਾਦ ਤੇ ਅਪਰਿਗ੍ਰਹਿ ਦਾ, ਉਹਦੇ ਮੁਤਾਬਕ ਸਾਰਿਆਂ ਨੂੰ ਮੈਤਰੀ ਭਾਵ, ਕਰੁਣਾ ਭਾਵ ਔਰ ਆਪਸੀ ਮਧਿਅਸਥ ਭਾਵ, ਪ੍ਰਮੋਦ ਭਾਵ, ਇੱਕ ਦੂਸਰੇ ਨੂੰ ਦੇਖ ਕੇ, ਵਧਦਿਆਂ ਦੇਖ ਕੇ ਖੁਸ਼ ਹੋਣਾ, ਇਹ ਸੰਦੇਸ਼ ਦਿੰਦੇ ਸਾਰਿਆਂ ਨੂੰ। ਹਾਂਜੀ।
ਮੈਂ ਐਸ ਐਸ ਜੈਨ ਸਭਾ ਕਿਚਲੂ ਨਗਰ ਦਾ ਸਹਿ ਮੰਤਰੀ ਗੌਰਵ ਜੈਨ ਅੱਜ ਸ਼੍ਰੀ ਮਨੋਹਰ ਮੁਨੀ ਜੀ ਮਹਾਰਾਜ ਦੇ ਸੁਸ਼ਿਸ਼ਯ ਉਪ ਪ੍ਰਵਰਤਕ ਸ਼੍ਰੀ ਪਿਊਸ਼ ਮੁਨੀ ਜੀ ਮਹਾਰਾਜ ਦੇ ਸਾਨਿਧਿ ਦੇ ਵਿੱਚ ਸਰਵ ਧਰਮ ਸੰਮੇਲਨ ਗੁਰੂ ਨਾਨਕ ਭਵਨ ਵਿਖੇ ਮਨਾਇਆ ਜਾ ਰਿਹਾ ਹੈ। ਮੈਂ ਇਸ ਦੇ ਵਿੱਚ ਤੁਹਾਨੂੰ ਸਭ ਨੂੰ ਇਹ ਦੱਸਣਾ ਚਾਹੁੰਦਾ ਕਿ ਗੁਰਦੇਵ ਜੀ ਨੇ ਸਭ ਧਰਮਾਂ ਨੂੰ ਆਪਣੇ ਨਾਲ ਇਕੱਠਾ ਲੈ ਕੇ ਇਹ ਉਪਰਾਲਾ ਕੀਤਾ ਹੈ। ਇਹ ਗੁਰਦੇਵ ਹਰ